Ha? Ala ala ala. Ja. Adli kal. Kithya? Aadhi aaja. Le. Aha bhai. Innu ko tere dekh. Tez aayi ਆਹ ਨਾ ਤੇ ਇਹਨੂੰ ਕਰ ਦਿੱਤਾ ਤੇ ਭਰਾ ਮੇਰੇ ਕੋਲ ਉਹ ਦੇਵਰਾ ਦਾ ਮੁੰਡਾ ਫੋਟੋ ਬਣਾ ਕੇ ਲੈ ਆ। ਅਸੀਂ ਇਹਦੀ ਬੂਤ ਪਹਿਲਾਂ ਬੂਤ ਕੁੱਟ ਕੇ ਰਾਤ ਵੀ ਕੁੱਟਾ ਤੇ ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੀ ਨੂੰ ਠੀਕ ਹੈ ਬਾਈ। ਠੀਕ ਆ। ਦਾਦਾ ਬੈਠਣਾ ਕਹਿੰਦਾ ਕਾ ਤਰਾ। ਤੇ ਨੋਟ ਦਿਖਾ। ਆ ਲੈ ਵੀ। ਫੋਨ ਫੜਾਓ। ਨਾਲ ਉਹੀ ਨੋਟ ਸਾਵਾਂ 250 ਦਾ। ਆ ਲੋ। ਉਹ ਬੁਮਾਲ ਬੜਾ ਤਰਾ ਕਿੱਥੇ ਆ? ਸਾਡੇ ਵੀਰੇ ਫੋਟੋ ਮਖਤੀਆਂ ਨੋਟ ਅਸੀਂ ਦੇਖ ਕੇ ਬਾਅਦ ਚ ਹੀ ਭਾਵਾਂਗੇ ਕੱਲ ਨੂੰ ਸਾਡੇ ਕੋਲ ਪਤਾ। ਦਾਜੀ ਆ ਲੈ ਆ ਨੋਟ ਆ ਆਹੋ ਜੀ ਦਿਖਾ ਦੇ ਸ਼ਰਮ ਨਹੀਂ ਆਉਂਦੀ ਯਾਰ ਆ ਛੋਟੇ ਛੋਟੇ ਜਵਾਕਾਂ ਨੂੰ ਮਰੀ ਜਾਂਦੇ ਉਹਨੂੰ ਕਿਉਂ ਦਿੰਦੇ ਨਹੀਂ ਇਹਨਾਂ ਨੂੰ ਕਿਉਂ ਦਿੰਦੇ ਹੋ ਯਾਰ ਉਹ ਯਾਰ ਮਾਫੀ ਕਹਦੀ ਆ ਯਾਰ ਇਹ ਆ ਲੈ 50 ਦਾ ਨੋਟ ਆ ਦੇ ਆ ਦਿਖਾ ਦੇ ਵੀ ਉਹੀ ਨੰਬਰ ਆ ਸਾਵੇਂ ਨੰਬਰ ਆ ਨਾ 1 ਮਿੰਟ ਇਹਨੂੰ 250 ਦਾ ਨੋਟ ਆ ਸੱਬ ਬਣਾਉਣੀਆਂ ਦੁਕਾਨਾਂ ਦੇ ਉਹ ਸਾਹਮਣ ਵਾਲਿਆਂ ਦਾ ਕੰਮ ਕੀ ਜਾਂਦਾ ਯਾਰ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆਂ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਬੰਡੀ ਜਾਂਦੇ ਆ ਸਾਰੇ ਹੋਰ ਵੀ ਕੱਢ ਕੇ ਮਿੱਤਰਾ ਸਾਰੇ ਦੇ ਦੇ ਨਹੀਂ ਤਾਂ ਫਿਰ ਔਖਾ ਹੋਊਗਾ ਲੈ ਬਈ ਤਸੱਲੀ ਤਸੱਲੀ ਕਰ ਲੋ ਤਸੱਲੀ ਕਾਦੀ ਆ ਹੁਣ ਇੱਕ ਬਿੱਤਾ ਵੇਚਣ ਖਾਤਰ ਧੂੜੀ ਹੁਣ ਇਹਨੂੰ ਸਿੱਧਾ ਇੱਥੇ ਮੈਂ ਹਾਂ ਬਈ ਹਾਂ ਐਡਾ ਜਿਹਾ ਡੱਬਾ ਆ ਜੀ ਕਿੰਨੇ ਨਾਣਾ ਡੱਬਾ ਕਿੱਥੇ ਆਇਆ ਹੈ ਇਹ ਕਿਉਂ ਨਹੀਂ ਆਇਆ ਯਾਰ ਸਾਰਾ ਗੁੱਸਾ ਬਾਬਾ ਅਸੀਂ ਦੋ ਵਾਰ ਸਾਦਾ ਅਸੀਂ ਦੋ ਵਾਰ ਮੇਰੇ ਕੱਢਾਂਗੇ ਠੀਕ ਆ ਸਾਡੇ ਪ੍ਰਿੰਟ ਦਾ ਬਈ ਦੇ ਕੰਮ ਵਾਲੀ ਗੱਲ ਆ ਕਰਨ ਵਾਲੀ ਕਰਦੀ ਕਿਉਂਣੀ ਆ ਯਾਰ ਜਵਾਕਾਂ ਨੂੰ ਤੁਸੀਂ ਗੈਰ ਤੋਂ ਦੀ ਇਹਨੇ ਕਰ ਟੀ ਲੰਦ ਦੀ ਗੱਲ ਆ ਯਾਰ ਮਾਫੀ ਕਰਦੀ ਇਹ ਟੀ ਗੱਲ ਦੀ ਯਾਰ ਆ ਬਾਈ ਸਬਨ ਵਾਲੀਆਂ ਦੁਕਾਨਾਂ ਤੇ ਵੇਖਣ ਲੱਗ ਗਿਆ ਠੀਕ ਐ ਐਦੂ ਬਾਲ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵੇਖਣ ਲੱਗ ਜੂ ਦੇਖਦਾ ਹੈਗਾ ਖਰ ਤੇ ਤਵੇ ਸ਼ਹਿਰ ਤੇ ਖੜੇ ਆ ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵੇਖਣ ਲੱਗ ਗਿਆ ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਨਹੀਂ ਸੀ ਜਾਨ ਹਾਂ ਆ ਦੇਖ ਇਧਰ ਹੋਰ ਵੀ ਹੋਣਗੇ ਹੋਰ ਵੀ ਹੋਣਗੇ ਆ ਲੈ ਕੱਢੋ ਚੱਕੋ ਇਹਨੂੰ ਹੋਰ ਵੀ ਹੋਣਗੇ ਹੋਰ ਉਹ ਤਿੰਨ ਪੱਤੇ ਖਾਤਰ ਤਾਂ ਨਹੀਂ ਕੋਈ ਏਡੀ ਵੀ ਕਹਾਂਗੇ ਨਾਮ ਹੀ ਕਰਾਉਂਦਾ ਸੀ ਏਡੀ ਕੋਲ ਵੀ ਆ ਸਬਨ ਵਾਲੀ ਦੁਕਾਨ ਹੈ ਦੀ ਯਾਰ ਸਾਰਾ ਕੁਝ ਹੈਗਾ ਠੀਕ ਆ ਐਡੂ ਲਾਹਨਤ ਦੀ ਕੀ ਗੱਲ ਆ ਛੋਟੇ ਛੋਟੇ ਜਵਾਬ ਪੱਟੇ ਜਾਂਦੇ ਨੇ ਰੋਜ਼ ਇਰੋਂ ਅਸੀਂ ਤੇਰੇ ਤੇਥੋਂ ਨਾ ਜਾ ਕੇ ਤਾਂ ਰਾਤ ਵੀ ਫੜੇ ਨੇ ਰਾਤ ਦੀ ਵੀਡੀਓ ਬਣਾਈ ਆ ਰਾਤ ਵੀ ਖੱਲਿਆ ਪੂਰਾ ਇਹ ਹੈ ਨਾ ਜ਼ਿੰਮੇਵਾਰੀ ਕਾਦੀ ਆ ਯਾਰ ਹਾਲ ਹੈ ਤੈਨੂੰ ਮੈਂ ਰਾਤ ਦੀ ਦਿਖਾਉਣਾ ਰਾਤ ਵੀ ਦਿਖਾਉਣਾ ਦੀ ਕੁੱਟਮਾਰ ਕਰੀ ਆ ਰਾਤ ਸਾਰੇ ਕਹਿ ਉਸੂਲ ਮੈਂ ਡੋਲ ਕੇ ਗਿਆ ਰਾਤ ਆ ਠੀਕ ਆ ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ ਜ਼ਿੰਮੇਵਾਰੀ ਕਾਦੀ ਆ ਯਾਰ ਅੱਗੇ ਦੀ ਰਾਤ ਵੀ ਇਹ ਰਾਤ ਫੜਿਆਗਾ ਮਹਾਰਾਤ ਫੜਿਆ ਇਹ ਜਦੋਂ ਇਹਦੇ ਕੋਲ 15-20 ਪੱਤੇ ਇਹ ਤੋਂ ਲਜਾਨ ਵਾਲੇ ਤੋਂ ਫੜ ਸਕਦੇ ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ ਓ ਯਾਰ ਦੇਣਦਾਰ ਕਾਹਦੀ ਦੇਣਦਾਰੀ ਆ ਆਪਾਂ ਅੰਦਰ ਨਹੀਂ ਜਾਣਾ ਦੇਖੋ ਦੇਖੋ ਥੰਦੀ ਕਰੋ ਨਹੀਂ ਯਾਰ ਪੁਲਿਸ ਆਊ ਆਪੀ ਚੈੱਕ ਕਰੂਗੀ ਜਿੰਨਾਂ ਦੀ ਜ਼ਿੰਮੇਵਾਰੀ ਆ ਉਹ ਚੈੱਕ ਕਰਨਗੇ ਸਾਨੂੰ ਤਾਂ ਫਿਰ ਕਹਿ ਦਿੰਦੇ ਨੇ ਇਹ ਬਾਹਰ ਦੇਖ ਲੈ ਚੰਗੀ ਬਾਈ ਦੀ ਇੱਧਰ ਸਾਰਾ ਕੰਮਕਾਰ ਆ ਯਾਰ ਇਹ ਕੈਸੂਲ ਵੇਚਣ ਖਾਤਰ ਯਾਰ ਤੇਰੇ ਕੋਲ ਚੰਗੀ ਫੈਕਟਰੀ ਐ ਤੂੰ ਚੰਗਾ ਸਾਰਾ ਕੰਮ ਕਰਦਾ ਤੈਨੂੰ ਕੀ ਲੋੜ ਨਸ਼ਾ ਵੇਚਣ ਦੀ ਠੀਕ ਆ ਐਦੂੰ ਮਾੜੇ ਹਾਲਾਤ ਕੀ ਹੋ ਸਕਦੇ ਆ ਪਾਪਾ ਦੱਸ ਮੈਂ ਫੋਨ ਸੁਣਾਂ